ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਰਾਏਕੋਟ। ਰਾਏਕੋਟ ਸ਼ਹਿਰ ਦਾ ਮੁੱਖ ਗੁਰਦੁਆਰਾ ਸਾਹਿਬ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 1705 ਈਸਵੀ ਦੇ ਵਿੱਚ ਇਸ ਸਥਾਨ ਤੇ ਆਏ। ਆਓ ਇਸ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਦੀ ਨਾਲ ਇਤਿਹਾਸ ਦੇ ਬਾਰੇ ਜਾਣਦੇ ਹਾਂ। ਬੇਨਤੀ ਹੈ, ਇਸ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਸਾਰੀ ਵੀਡੀਓ ਅਖੀਰ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਗੁਰੂ ਪਾਤਸ਼ਾਹ ਜੀ ਦੇ ਨਾਲ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਜੀ ਇਸ ਸਥਾਨ ਤੇ ਆਏ ਤੇ ਨਾਲ ਭਾਈ ਗਨੀ ਖਾਂ ਤੇ ਨਬੀ ਖਾਂ ਦੋਨੇ ਭਰਾ ਉਹ। ਤੇ ਗੁਰੂ ਪਾਤਸ਼ਾਹ ਜੀ ਜਦੋਂ ਚਮਕੌਰ ਦੀ ਬੜੀ ਦੇ ਵਿੱਚੋਂ ਗੁਰੂ ਪਾਤਸ਼ਾਹ ਜੀ ਨੇ ਜੰਗ ਫਤਿਹ ਕੀਤੀ, ਉਸ ਤੋਂ ਬਾਅਦ ਮਾਛੀਵਾੜਾ, ਮਾਛੀਵਾੜੇ ਤੋਂ ਸ੍ਰੀ ਆਲਮਗੀਰ ਸਾਹਿਬ, ਕਈ ਪਿੰਡਾਂ ਨੂੰ ਤਾਰਦੇ ਹੋਏ ਇਸ ਸਥਾਨ ਦੇ ਉੱਪਰ ਗੁਰੂ ਪਾਤਸ਼ਾਹ ਜੀ ਪਹੁੰਚੇ। ਇਸ ਸਥਾਨ ਤੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਟਾਹਲੀ ਦੇ ਦਰਖਤ ਹੇਠਾਂ ਆਰਾਮ ਕੀਤਾ ਤੇ ਇਸ ਲਈ ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਟਾਹਲੀਆਣਾ ਸਾਹਿਬ ਪਿਆ ਹੈ। ਤੇ ਜਦੋਂ ਅਗਲੀ ਸਵੇਰ ਨੂਰਾ ਮਾਹੀ ਇਸ ਸਥਾਨ ਤੇ ਆਇਆ, ਜੋ ਕਿ ਰਾਏ ਕੱਲੇ ਦਾ ਪਾਲੀ ਸੀ, ਉਹ ਮੱਝਾਂ ਚਾਰਨ ਦੇ ਲਈ ਆਇਆ ਸੀ। ਗੁਰੂ ਪਾਤਸ਼ਾਹ ਨੇ ਮੱਝਾਂ ਤੋਂ ਦੁੱਧ ਮੰਗਿਆ ਕਿ ਨੂਰੇ ਮਾਹੀ, ਕਿ ਭਾਈ ਮੈਨੂੰ ਦੁੱਧ ਛਕਾਓ। ਤੇ ਨੂਰੇ ਮਾਹੀ ਨੇ ਕਿਹਾ ਕਿ ਉਹ ਸਵੇਰੇ ਹੀ ਇਹਨਾਂ ਮੱਝਾਂ ਨੂੰ ਚੋ ਕੇ ਆਇਆ ਹੈ। ਕਹਿੰਦਾ ਕਿ ਆਪ ਜੀ ਨੂੰ ਮੈਂ ਦੁੱਧ ਨਹੀਂ ਪਿਲਾ ਸਕਦਾ, ਮੈਂ ਤਾਂ ਹੁਣ ਇਹਨਾਂ ਨੂੰ ਮੱਝਾਂ ਨੂੰ ਚੋ ਕੇ ਫਿਰ ਆਪਣੇ ਘਰੋਂ ਤੁਰਿਆ ਹਾਂ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਔਸਰ ਝੋਟੀ ਦੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਹ ਨੂਰਾ ਮਾਹੀ, ਇਸ ਝੋਟੀ ਨੂੰ ਚੋ। ਤੇ ਉਹਨੇ ਸੱਤ ਬਚਨ ਮੰਨ ਕੇ ਗੁਰੂ ਪਾਤਸ਼ਾਹ ਜੀ ਦੇ ਬਚਨਾਂ ਨੂੰ ਤੇ ਉਸ ਝੋਟੀ ਦੇ ਥੱਲੇ ਬੈਠਿਆ। ਤੇ ਇਸੇ ਹੀ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੂਰਾ ਮਾਹੀ ਨੂੰ ਦੁੱਧ ਚੋਣ ਦੇ ਲਈ, ਜੋ ਕਿ 288 ਸੇਕਾਂ ਵਾਲਾ ਇੱਕ ਗੰਗਾ ਸਾਗਰ ਸੀ, ਉਹ ਦਿੱਤਾ, ਜਿਹਦੇ ਵਿੱਚ 288 ਸੇਕ ਸੀ।
ਤੇ ਮਨ ਹੀ ਮਨ ਨੂਰਾ ਮਾਹੀ ਬੜਾ ਹੈਰਾਨ ਹੋਇਆ ਕਿ ਸੇਕ ਨੇ ਇਹਦੇ ਵਿੱਚ, ਮੇਰੂ ਨੇ ਭਾਂਡੇ ਦੇ ਵਿੱਚ, ਕਿ ਦੁੱਧ ਇਹਦੇ ਵਿੱਚ ਟਿਕਣਾ ਨਹੀਂ। ਪਰ ਉਹਨੇ ਬਚਨਾਂ ਨੂੰ ਮੰਨ ਕੇ ਉਸ ਝੋਟੀ ਦੇ ਥੱਲੇ, ਜੋ ਕਿ ਅਵਸਰ ਸੀ, ਦੁੱਧ ਨਹੀਂ ਦੇ ਸਕਦੀ ਸੀ, ਉਹਦੇ ਥੱਲੇ ਬਹਿ ਗਿਆ। ਪਾਤਸ਼ਾਹ ਜੀ ਦੀ ਕਿਰਪਾ ਹੋਈ, ਉਸ ਅਵਸਰ ਝੋਟੀ ਨੇ ਦੁੱਧ ਦਿੱਤਾ ਤੇ ਨੂਰਾ ਮਾਹੀ ਹੈਰਾਨ ਰਹਿ ਗਿਆ। ਜਦੋਂ ਗੰਗਾ ਸਾਗਰ ਦੇ ਵਿੱਚੋਂ ਦੁੱਧ ਡੁੱਲਿਆ ਨਾ, ਬਾਹਰ ਨਾ ਨਿਕਲਿਆ, ਉਹਦੇ ਵਿੱਚ ਹੀ ਦੁੱਧ ਟਿਕ ਗਿਆ, ਤਾਂ ਹੋਰ ਵੀ ਹੈਰਾਨ ਹੋਇਆ। ਨੂਰੇ ਮਾਹੀ ਨੇ ਪਾਤਸ਼ਾਹ ਜੀ ਨੂੰ ਦੁੱਧ ਛਕਾਇਆ ਤੇ ਆਪਣੇ ਮਾਲਕ ਰਾਏ ਕੱਲੇ ਦੇ ਕੋਲ ਵਾਪਸ ਗਿਆ। ਸਾਰੀ ਵਾਰਤਾ ਜਾ ਕੇ ਰਾਏ ਕੱਲੇ ਨੂੰ ਸੁਣਾਈ। ਰਾਏ ਕੱਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਲਈ ਸਵੇਰੇ ਆ ਗਿਆ ਤੇ ਆਪਣੇ ਆਪ ਨੂੰ ਗੁਰੂ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਰਾਏ ਕੱਲੇ ਨੇ ਲਗਾ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਹੀ ਸਥਾਨ ਤੋਂ ਆਪਣੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਉਹਨਾਂ ਦਾ ਪਤਾ ਲੈਣ ਦੇ ਲਈ ਨੂਰਾ ਮਾਹੀ ਨੂੰ ਇਸ ਸਥਾਨ ਤੋਂ ਭੇਜਿਆ ਕਿ ਜਾਓ, ਮੇਰੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮੇਰੀ ਮਾਤਾ ਜੀ ਦਾ ਪਤਾ ਲੈ ਕੇ ਆਓ। ਰਾਏ ਕੱਲਾ ਇਸ ਸਥਾਨ ਤੋਂ ਗਿਆ ਤੇ ਨੂਰਾ ਮਾਹੀ ਇਸ ਸਥਾਨ ਤੋਂ ਗਿਆ ਤੇ ਉਹਦੀ ਭੈਣ ਜੋ ਕਿ ਸਰਹੰਦ ਵਿਖੇ ਵਿਆਹੀ ਸੀ, ਸਰਹੰਦ ਗਿਆ, ਸਾਰਾ ਪਤਾ ਲੈ ਕੇ ਵਾਪਸ ਆਇਆ। ਵਾਪਸ ਆ ਕੇ ਨੂਰੇ ਮਾਹੀ ਨੇ ਦੱਸਿਆ ਕਿ ਕਿਵੇਂ ਮੁਗਲਾਂ ਨੇ ਗੁਰੂ ਪਾਤਸ਼ਾਹ ਜੀ ਦੀ ਮਾਤਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਅਸਫਲ ਰਹਿ ਗਏ, ਬਣਾ ਨਾ ਸਕੇ। ਤੇ ਬਾਅਦ ਵਿੱਚ ਸਰਹੰਦ ਤਸੀਹੇ ਦੇ ਕੇ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ। ਇਹ ਖਬਰ ਆ ਕੇ ਨੂਰੇ ਮਾਹੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸੁਣਾਈ ਤੇ ਨੂਰਾ ਮਾਹੀ ਰੋਣ ਲੱਗ ਪਿਆ। ਗੁਰੂ ਪਾਤਸ਼ਾਹ ਜੀ ਨੇ ਆਪ ਜੀ ਸਾਹਮਣੇ ਗੁਰਦੁਆਰਾ ਸ੍ਰੀ ਜੜ੍ਹ ਪੁੱਟੀ ਸਾਹਿਬ ਦਰਸ਼ਨ ਕਰੋ ਤੇ ਇਸ ਸਥਾਨ ਤੇ ਕਾਹੀਂ ਦੇ ਬੂਟਿਆਂ ਨੂੰ ਤੀਰ ਦੀ ਨੋਕ ਦੇ ਨਾਲ ਪੱਟ ਕੇ ਬਚਨ ਕੀਤਾ ਕਿ ਅੱਜ ਤੋਂ ਮੁਗਲ ਸਾਮਰਾਜ ਦੀ ਜੜ੍ਹ ਪੁੱਟੀ ਗਈ। ਤਾਂ ਰਾਏ ਕੱਲੇ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਵੀ ਇੱਕ ਮੁਸਲਮਾਨ ਹਾਂ, ਕਿਰਪਾ ਕਰੋ ਸਾਡੇ ਤੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਾਏ ਕੱਲੇ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨੂੰ ਇੱਕ ਤਲਵਾਰ ਗੰਗਾ ਸਾਗਰ ਤੇ ਰਹਿਲ ਭੇਟ ਕੀਤੀ, ਬਚਨ ਕੀਤੇ ਕਿ ਜਿੰਨਾ ਸਮਾਂ ਇਹਨਾਂ ਦੀ ਸੇਵਾ ਸੰਭਾਲ ਕਰੋਗੇ, ਤੁਹਾਡਾ ਰਾਜ ਰਹੇਗਾ। ਦਰਸ਼ਨ ਕਰੋ। ਇਸ ਸਥਾਨ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੀਰ ਦੀ ਨੋਕ ਦੇ ਨਾਲ ਕਾਹੀ ਦੇ ਬੂਟੇ ਦੀ ਜੜ੍ਹ ਪੁੱਟ ਕੇ ਬਚਨ ਕਹੇ ਸੀ ਕਿ ਅੱਜ ਤੋਂ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ। ਤੇ ਨਵਾਬ ਸ਼ੇਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ ਸੀ। ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਮਲੇਰਕੋਟਲੇ ਦਾ ਰਾਜ ਸਦਾ ਸਲਾਮਤ ਰਹੇਗਾ। ਦਰਸ਼ਨ ਕਰੋ। ਤੇ ਇਹ ਉਹ ਸਥਾਨ ਹੈ ਜਿੱਥੇ ਟਾਹਲੀ ਦਾ ਬੂਟਾ ਅੱਜ ਵੀ ਇਸ ਸਥਾਨ ਦੇ ਉੱਪਰ ਹੈ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਨੂੰ ਇਸ ਗੁਰੂ ਘਰ ਦੇ ਦਰਸ਼ਨ ਹੋਣ ਤੇ ਇਤਿਹਾਸ ਦਾ ਪਤਾ ਲੱਗ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ।